R K T V ਦੇਖ ਰਹੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਡਾਕਟਰ ਕਿਸ਼ਨ ਭੁੰਬਲੀ ਤੇ ਅੱਜ ਸਾਡੇ ਨਾਲ ਫਿਰ ਮੌਜੂਦ ਨੇ ਰਜਿੰਦਰ ਸਿੰਘ ਜੀ ਬੋਪਾਰਾਏ।
ਸਤਿ ਸ਼੍ਰੀ ਅਕਾਲ ਜੀ।
ਅੱਜ ਗੱਲ ਬਾਤ ਕਰਨ ਜਾ ਰਹੇ ਹਾਂ ਕਿ ਖਿਡਾਰੀਆਂ ਦੀ, ਕਿ ਜਿਹੜੇ ਖਿਡਾਰੀ ਬੜੀ ਮੁਸ਼ਕਲ ਦੇ ਨਾਲ ਪਲਦੇ ਆ ਰਜਿੰਦਰ ਸਿੰਘ ਜੀ, ਠੀਕ ਹੈ, ਬਹੁਤ ਹੀ ਜ਼ਿਆਦਾ ਉਹਨਾਂ ਦੇ ਖਰਚਾ ਵੀ ਆਉਂਦਾ ਤੇ ਸਵੇਰੇ ਉੱਠ ਕੇ ਮਨੇਰੇ ਚਾਰ ਵਜੇ ਤੇ ਫਿਰ ਜਾ ਕੇ ਗਰਾਊਂਡ 'ਤੇ ਆਪਣੀ ਪ੍ਰੈਕਟਿਸ ਕਰਨੀ ਆਪਣੀ, ਠੀਕ ਹੈ, ਫਿਰ ਸ਼ਾਮ ਨੂੰ ਪ੍ਰੈਕਟਿਸ ਕਰਨੀ, ਫਿਰ ਕਿੰਨੀਆਂ ਖੁਰਾਕਾਂ ਖਾਣੀਆਂ ਤੇ ਮਾਂ ਪਿਓ ਦਾ ਵੀ ਉਹਦੇ ਵਿੱਚ ਬੜਾ ਤਗੜਾ ਰੋਲ ਹੁੰਦਾ ਵੀ ਖਿਡਾਰੀ ਨੂੰ ਤਿਆਰ ਕਰਨ ਵਿੱਚ, ਠੀਕ ਹੈ।
ਬਿਲਕੁਲ। ਹੂੰ ਪ੍ਰੈਕਟਿਸ ਕਰਨੀ। ਹਾਂਜੀ ਹਾਂਜੀ
ਤੇ ਖਿਡਾਰੀ ਦੇ ਨਾਲ ਜੇ ਅਚਨਚੇਤ ਕੋਈ ਮੰਦਭਾਗੀ ਘਟਨਾ ਹੋ ਜਾਵੇ ਤੇ ਬੜਾ ਫਿਰ ਦੁੱਖ ਲੱਗਦਾ।
ਹੂੰ ਹੂੰ ਆਹ ਦੇਖੋ ਜਿਹੜੀ ਹੁਣ ਘਟਨਾ ਹੋਈ ਹੈ, ਬਹੁਤ ਹੀ ਜ਼ਿਆਦਾ ਦੁਖਦਾਈ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਛੋਟਾ ਜਿਹਾ ਬੱਚਾ ਵਾ ਜਿਹਦੇ ਨਾਲ ਇਹ ਘਟਨਾ ਵਾਪਰੀ ਹੈ।
ਜੀ ਜੀ ਬਿਲਕੁਲ ਜੀ, ਬਿਲਕੁਲ।
ਉਹ ਤੋਂ ਪਹਿਲਾਂ ਸੰਦੀਪ ਅੰਬੀਆਂ ਜਿਹੜਾ ਸੀਗਾ ਕਬੱਡੀ ਦਾ ਸਟਾਰ, ਉਹ ਸਾਡੇ ਕੋਲੋਂ ਖੋਹ ਲਿਆ ਗਿਆ ਤੇ ਉਹ ਵੀ ਬਹੁਤ ਹੀ ਅਹ, ਖਿਡਾਰੀ ਬਹੁਤ ਵਧੀਆ ਸੀਗਾ।
ਹੂੰ ਹੂੰ ਹੂੰ, ਬਿਲਕੁਲ ਜੀ, ਬਿਲਕੁਲ ਬਿਲਕੁਲ। ਤਗੜਾ ਖਿਡਾਰੀ ਸੀ। ਬਿਲਕੁਲ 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 ਬਿਲਕੁਲ
ਬਹੁਤ ਮਾੜੀ ਘਟਨਾ ਸੀਗੀ ਉਹ ਵੀ ਤੇ ਅਜੇ ਤੋਂ ਉਹੀ ਨਹੀਂ ਭੁੱਲੀ।
ਬਿਲਕੁਲ ਜੀ, ਉਹ ਸਦੋਂ ਸਾਰਾ ਪੰਜਾਬ ਹੀ ਰੋਇਆ ਜੀ।
ਤੇ ਹੁਣ ਵੇਖੋ ਇਹ ਗਰਾਊਂਡ ਦੇ ਵਿੱਚ ਇਦਾਂ ਹਾਦਸਾ ਹੋਇਆ ਜਿਸ ਬੱਚੇ ਨਾਲ, ਤੇ ਉਹਦੇ ਪਰਿਵਾਰ ਦਾ ਕੀ ਹਾਲ ਵਾ ਵੇਖੋ, ਕੱਲਾ ਕੱਲਾ ਬੇਟਾ ਉਹਨਾਂ ਦਾ ਤੇ ਚੌਦਾਂ ਸਾਲ ਕਿੰਨੀ ਕੁ ਉਮਰ ਹੁੰਦੀ, ਠੀਕ ਹੈ ਤੇ ਬਹੁਤ ਮਾੜੀ ਗੱਲ ਹੈ।
ਹੂੰ ਹੂੰ, ਬਿਲਕੁਲ ਜੀ। ਹੂੰ ਕੁਛ ਨਹੀਂ ਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਉੱਥੇ ਟੂਰਨਾਮੈਂਟ ਰਜਿੰਦਰ ਸਿੰਘ ਜੀ ਚੱਲ ਰਿਹਾ ਸੀ ਤੇ ਟੂਰਨਾਮੈਂਟ ਦੇ ਵਿੱਚ ਹੀ ਦੇਖੋ ਅੱਜ ਅੱਜ ਕੱਲ੍ਹ ਹੋਲੇ ਮਹੱਲੇ ਦੇ ਦਿਨ ਚੱਲ ਰਹੇ ਆ ਤੇ ਹੋਲੇ ਮਹੱਲੇ ਦੇ ਸਭ ਲੋਕੀ ਮਤਲਬ ਖੁਸ਼ੀਆਂ ਮਨਾ ਰਹੇ ਆ, ਠੀਕ ਹੈ।
ਤੇ ਹਾਂਜੀ ਹਾਂਜੀ ਹੂੰ ਹੂੰ ਹਾਂਜੀ
ਤੇ ਅੰਮ੍ਰਿਤਸਰ ਜ਼ਿਲ੍ਹੇ ਦਾ ਪਿੰਡ ਹੀ ਆ ਤੇ ਜਿੱਥੇ ਚੌਦਾਂ ਸਾਲ ਦਾ ਬੱਚਾ ਸੀਗਾ ਜਿਹਨੂੰ ਗੋਲੀ ਮਾਰ ਕੇ ਇਹਨਾਂ ਵੈਰੀਆਂ ਨੇ ਤੇ ਥਾਂ ਢੇਰੀ ਕਰ ਦਿੱਤਾ।
ਹੂੰ ਹਾਂਜੀ। ਹੂੰ
ਬੜੀ ਮੁਸ਼ਕਲ ਦੇ ਨਾਲ, ਬੜੀ ਮੁਸ਼ਕਲ ਦੇ ਨਾਲ ਦੇਖੋ ਜਿੱਥੇ ਲੋਕੀ ਹੋਲਾ ਮਹੱਲਾ ਮਨਾ ਰਹੇ ਆ, ਖੁਸ਼ੀਆਂ ਮਨਾ ਰਹੇ ਆ, ਉਹਨਾਂ ਦੇ ਘਰ ਦੇ ਵਿੱਚ ਦੇਖੋ ਇੱਦਾਂ ਮਾਤਮ ਛਾਇਆ ਹੋਇਆ।
ਬਹੁਤ ਮਾੜੀ ਗੱਲ ਹੋਈ ਹੈ। ਬਿਲਕੁਲ।
ਬੜੀ ਦੁਖਦਾਈ ਘਟਨਾ ਹੋਈ ਹੈ ਤੇ ਸਾਰੇ ਪੰਜਾਬ ਨੇ ਵਿਰਲਾਪ ਕੀਤਾ ਵੀ ਇਹ ਬਹੁਤ ਹੀ ਮਾੜੀ ਘਟਨਾ ਤੇ ਨਿੰਦਣਯੋਗ ਹੋਈ ਹੈ।
ਵੇਖੋ ਜਿਹੜੀ ਗਰਾਊਂਡ ਹੁੰਦੀ ਹੈ ਨਾ, ਇੱਕ ਇਹਦੇ ਵਿੱਚ ਜਦੋਂ ਅਸੀਂ ਹਰ ਬੰਦੇ ਨੂੰ ਪੜ੍ਹਾਇਆ ਜਾਂਦਾ ਕਿ ਇੱਕ ਸਾਂਝੀਵਾਲਤਾ ਦਾ ਇਹ ਸੰਦੇਸ਼ ਮਿਲਦਾ ਇੱਥੋਂ ਕਿ ਸਾਰੇ ਰਲ ਮਿਲ ਕੇ ਖੇਡਦੇ, ਕਿਸੇ ਨਾਲ ਕੋਈ ਵੈਰ ਭਾਵਨਾ ਨਹੀਂ ਹੁੰਦੀ, ਬੱਚੇ ਸਾਰੇ ਰਲ ਮਿਲ ਕੇ ਖੇਡਦੇ ਨੇ।
ਜੀ ਜੀ ਬਿਲਕੁਲ ਬਿਲਕੁਲ ਜੀ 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 ਹੂੰ ਹੂੰ
ਤੇ ਮੈਂ ਕਹਿੰਦਾ ਜਿੱਥੇ ਗਰਾਊਂਡ ਦੇ ਵਿੱਚ ਇਹੋ ਜਿਹੀਆਂ ਘਟਨਾ ਹੋ ਜਾਣ ਤੇ ਬਾਕੀ ਜਿਹੜੇ ਟੀਮ ਆ ਉਹ ਤੇ ਕੀ ਬੀਤਦੀ ਹੋਊਗੀ।
ਹੂੰ ਹੂੰ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਜਦੋਂ ਉਹਨਾਂ ਨੇ ਟੀਮ ਨੇ ਖੇਡਣਾ ਮੁੜ ਕੇ ਉਹਨਾਂ ਦਾ ਦਿਲ ਕਰੂਗਾ ਖੇਡਣ ਨੂੰ?
ਹੂੰ ਬਿਲਕੁਲ ਜੀ, ਮਨੋਬਲ ਸਾਰਾ ਗਿਰ ਜਾਂਦਾ ਥੱਲੇ।
ਵੈਸੇ ਹੀ ਉਹਨਾਂ ਦੇ ਜਿਹੜੇ ਮਾਂ ਪਿਓ ਨੇ, ਉਹਨਾਂ ਨੇ ਕਹਿਣਾ ਵੀ ਕਾਕਾ ਗਰਾਊਂਡ ਨਹੀਂ ਜਾਣਾ।
ਬਿਲਕੁਲ ਬਿਲਕੁਲ।
ਪਹਿਲਾਂ ਤਾਂ ਅਸੀਂ ਨਸ਼ਿਆਂ ਤੋਂ ਰੋਕਦੇ ਸੀ ਬੱਚਿਆਂ ਨੂੰ, ਤੇ ਜੇ ਕੋਈ ਬੱਚਾ ਨਸ਼ੇ ਤੋਂ ਬਚਦਾ ਵਾ ਤੇ ਉਹਨੂੰ ਅਸੀਂ ਇੱਧਰ ਲਾਉਂਦੇ ਆ ਗਰਾਊਂਡ ਵੱਲ ਵੀ ਤੁਸੀਂ ਖੇਡਾਂ ਵੱਲ ਧਿਆਨ ਦਿਓ, ਵੀ ਮਾੜੀ ਸੰਗਤ 'ਚ ਨਾ ਪੈ ਜਾਏ ਬੱਚਾ, ਹਨਾ।
ਜੀ ਜੀ। ਜੀ ਜੀ। ਹੂੰ ਹੂੰ। ਬਿਲਕੁਲ।
ਵੇਖੋ ਹੁਣ ਜੇ ਗਰਾਊਂਡ ਵੱਲ ਜਾਂਦੇ ਆ ਤੇ ਇਹੋ ਜਿਹੀਆਂ ਘਟਨਾ ਜਿਹੜੀਆਂ ਵਾਪਰਦੀਆਂ ਨੇ, ਤੇ ਉਦੋਂ ਕਿਹੜਾ ਮਾਂ ਪਿਓ ਚਾਹੂਗਾ ਵੀ ਮੇਰਾ ਬੱਚਾ ਉੱਥੇ ਗਰਾਊਂਡ 'ਚ ਜਾਵੇ ਤੇ ਉਹਦੇ ਨਾਲ ਇਦਾਂ ਦਾ ਹਾਦਸਾ ਹੋ ਜਾਏ?
ਹੂੰ ਹੂੰ। ਬਿਲਕੁਲ ਜੀ, ਬਿਲਕੁਲ।
ਠੀਕ ਹੈ ਨਾ?
ਹੂੰ।
ਮਾਂ ਪਿਓ ਨੇ ਵੀ ਕਹਿਣਾ ਵੀ ਨਹੀਂ ਬਈ।
ਬਿਲਕੁਲ।
ਚੰਗੇ ਭਲੇ ਜਿਹੜੇ ਪਲੇਅਰ ਨੇ ਉਹਨਾਂ ਨੂੰ ਵੀ ਉਹਨਾਂ ਨੇ ਕਹਿਣਾ ਵੀ ਤੁਸੀਂ ਘਰ ਬੈਠੋ।
ਬਿਲਕੁਲ ਬਿਲਕੁਲ ਠੀਕ।
ਠੀਕ ਹੈ ਨਾ?
ਠੀਕ ਹੈ ਜੀ, ਬਿਲਕੁਲ।
ਬਹੁਤ ਹੀ ਮਾੜੀ ਗੱਲ ਆ, ਇਹਦੇ ਨਾਲ ਸਾਰੀਆਂ ਟੀਮਾਂ ਦਾ ਹੀ ਨਾ ਦਿਲ ਟੁੱਟਦਾ।
ਹੂੰ ਹੂੰ। ਬਿਲਕੁਲ ਬਿਲਕੁਲ, ਠੀਕ ਹੈ, ਠੀਕ ਹੈ।
ਹਾਂ।
ਦੇਖੋ ਰਜਿੰਦਰ ਜੀ, ਇਹ ਮਤਲਬ ਜਿਹੜਾ ਇੱਕ ਪਹਿਲਵਾਨ ਆ ਨਾ, ਮਤਲਬ ਤਿਆਰ ਜਦੋਂ ਕਰਨਾ ਹੋਵੇ ਤੇ ਬੜੀ ਮੁਸ਼ਕਲ ਦੇ ਨਾਲ ਇਹ ਮਤਲਬ ਹੁੰਦਾ, ਠੀਕ ਹੈ।
ਹੂੰ
ਜੇ ਮੰਨ ਲਓ ਤੁਸੀਂ ਆਪਣੇ ਇਹ ਪੰਜਾਬ ਪੁਲਿਸ ਦੇ ਸਿਪਾਹੀ ਲਾ ਲਓ ਜਾਂ ਤੁਸੀਂ ਫੌਜ ਦੇ, ਹੈ ਕਿ ਨਹੀਂ, ਸਿਪਾਹੀ ਲਾ ਲਓ, ਜਦੋਂ ਆਪਾਂ ਉਹਨੂੰ ਟ੍ਰੇਨਿੰਗ ਦਿੰਦੇ ਆ ਤੇ ਕਿੰਨਾ ਖਰਚਾ ਚੜ ਜਾਂਦਾ ਹੈ ਕਿ ਨਹੀਂ?
ਮਿਹਨਤ ਬੜੀ ਹੈ। ਹੂੰ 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 ਬਿਲਕੁਲ।
ਉਹ ਸਰਕਾਰ ਨੂੰ ਪਤਾ ਵੀ ਕਿੰਨਾ ਖਰਚਾ ਵੇਖੋ ਆ ਜਾਂਦਾ।
ਹਾਂਜੀ ਹਾਂਜੀ।
ਤੇ ਮਤਲਬ ਇਹ ਇਸੇ ਤਰ੍ਹਾਂ ਜਦੋਂ ਖਿਡਾਰੀ ਨੂੰ ਤਿਆਰ ਕਰਨਾ ਜਾਂ ਖਿਡਾਰੀ ਤਿਆਰ ਹੁੰਦਾ ਤੇ ਉਹ ਸਵੇਰੇ ਉੱਠ ਕੇ ਉਹਨੇ ਆਪਣੀ ਪ੍ਰੈਕਟਿਸ ਕਰਨੀ, ਫਿਰ ਆਪਣਾ ਜੋ ਵੀ ਅਹ, ਆਪਣੀ ਉਹਨੇ ਖੁਰਾਕ ਹੈ ਜੋ ਉਹ ਖਾਣੀ, ਫਿਰ ਮਾਂ ਪਿਓ ਨੇ ਵੀ ਪੂਰਾ ਉਹਨਾਂ ਦੇ ਨਾਲ ਸਾਥ ਦੇਣਾ ਵੀ ਨਹੀਂ ਬੇਟਾ, ਆਹ ਨਹੀਂ ਆਹ ਖਾਓ, ਆਹ ਨਹੀਂ ਆਹ ਖਾਓ, ਫਿਰ ਇਹ ਜਿਹੜਾ ਨਸ਼ਾ ਇਹਨੂੰ ਨਹੀਂ ਤੁਸੀਂ ਵਰਤਣਾ, ਗਰਾਊਂਡ ਦੇ ਵਿੱਚ ਕਿਸ ਤਰ੍ਹਾਂ ਜਾਣਾ ਤੇ ਗਰਾਊਂਡ ਨੂੰ ਕਿੱਦਾਂ ਫਾਲੋ ਕਰਨਾ, ਕਿੱਦਾਂ ਮਤਲਬ ਇੱਕ ਦੂਜੇ ਦੇ ਨਾਲ ਪ੍ਰੇਮ ਪਿਆਰ ਦੇ ਨਾਲ, ਜੇ ਮੰਨ ਲਓ ਕਿਤੇ ਗਰਾਊਂਡ ਦੇ ਵਿੱਚ ਵਾਧੀ ਘਾਟੀ ਹੋ ਜਾਂਦੀ ਹੈ, ਜਿੱਦਾਂ ਕੋਈ ਕਬੱਡੀ ਵਾਲਾ ਮੈਚ ਹੀ ਹੋ ਜਾਂਦਾ ਤੇ ਉਹ ਬੰਦਾ ਚਪੇੜ ਮਾਰ ਦਿੰਦਾ ਗੁੱਸੇ ਵਿੱਚ ਆਣ ਕੇ, ਤੇ ਉਹਨੂੰ ਕਿੱਦਾਂ ਸਹਿਣ ਕਰਨਾ, ਇਹ ਸਭ ਬੜੇ ਤਗੜੇ ਖਿਡਾਰੀ ਦੇ ਜਿਹੜੇ ਸਹਿਣਸ਼ੀਲਤਾ ਹੁੰਦੀ ਆ ਉਹਨਾਂ ਵਿੱਚ।
ਹੂੰ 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 ਬਿਲਕੁਲ ਬਿਲਕੁਲ। ਹੂੰ ਬਿਲਕੁਲ। ਹੂੰ ਹਾਂਜੀ ਹਾਂਜੀ। ਹੂੰ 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 ਇਹ ਵੇਖੋ ਜੀ, ਕੋਚ ਵੀ ਇਹੋ ਸਿੱਖਿਆ ਨਾਲ ਦਿੰਦੇ ਨੇ, ਨਾਲ ਮਾਂ ਪਿਓ ਦਾ ਬੜਾ ਸਹਿਯੋਗ ਆ, ਫੇਰ ਬੱਚਾ ਜਾ ਕੇ ਕਾਮਯਾਬ ਹੁੰਦਾ।
ਹਮ, ਕਾਮਯਾਬ ਹੁੰਦਾ, ਬਿਲਕੁਲ ਬਿਲਕੁਲ।
ਠੀਕ ਹੈ ਨਾ? ਤੇ ਜਦੋਂ ਇਹੋ ਜਿਹੀਆਂ ਘਟਨਾ ਵਾਪਰਦੀਆਂ ਨੇ ਤੇ ਉਦੋਂ ਤੇ ਹੁਣ ਕੀ ਕਿਸੇ ਨੇ ਉਹਨੂੰ ਪਲੇਅਰ ਬਣਾਉਣਾ?
ਬਿਲਕੁਲ ਜੀ, ਬਿਲਕੁਲ ਬਿਲਕੁਲ।
ਠੀਕ ਹੈ ਨਾ? ਉਹ ਕਹਿ ਦਿੰਦਾ ਵੀ ਜਾ ਕੇ ਇਹੋ ਜਿਹੀ ਗੱਲਬਾਤ ਕਿਸੇ ਨਾਲ ਹੋ ਜੇ ਤੇ ਫਿਰ ਉਹਦੇ ਨਾਲੋਂ ਕਹਿੰਦਾ ਬੱਚਾ ਵੀ ਚਲੋ ਮੈਂ ਘਰੇ ਠੀਕ।
ਜੀ ਜੀ। ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੇ ਮਾਂ ਪਿਓ ਨੇ ਵੀ ਇਹੋ ਸੋਚਣਾ।
ਹੂੰ ਹੂੰ ਹੂੰ, ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਨਾ? ਤੇ ਹੁਣ ਜਿਹੜੀ ਇਹ ਗੱਲ ਹੋ ਗਈ ਆ, ਚਲੋ ਸਰਕਾਰਾਂ ਨੂੰ ਵੀ ਚਾਹੀਦਾ ਵਾ ਵੀ ਇਹਦਾ ਕੋਈ ਨਾ ਕੋਈ ਹੱਲ ਜ਼ਰੂਰ ਕੱਢਣ।
ਹੂੰ ਬਿਲਕੁਲ ਜੀ, ਬਿਲਕੁਲ।
ਠੀਕ ਹੈ ਨਾ? ਵੀ ਗਾਂਹ ਤੋਂ ਇਹੋ ਜਿਹੀ ਕੋਈ ਵੀ ਘਟਨਾ ਨਾ ਵਾਪਰੇ।
ਬਿਲਕੁਲ
ਠੀਕ ਹੈ ਨਾ? ਕਿਸੇ ਦਾ ਘਰ ਇੱਦਾਂ ਨਾ ਉਜੜੇ।
ਬਿਲਕੁਲ ਬਿਲਕੁਲ ਠੀਕ।
ਤੇ ਇਹੋ ਬੇਨਤੀ ਆ ਸਾਡੀ ਵੀ।
ਹੂੰ ਹੂੰ ਹੂੰ।
ਤੇ ਬਾਕੀ ਸਰਕਾਰਾਂ ਉਹ ਪਰਿਵਾਰ ਦੇ ਨਾਲ ਵੀ ਜਿਹੜੀ ਉਹਨਾਂ ਦੀ ਬਣਦੀ ਆ ਹੈਲਪ ਕਰਨ ਜਾਂ ਸਹੂਲਤਾਂ ਦੇਣ।
ਸਹੂਲਤ, ਹਾਂ, ਬਿਲਕੁਲ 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 ਠੀਕ ਹੈ, ਠੀਕ ਹੈ।
ਤੇ ਸਾਡੇ ਵੱਲੋਂ ਵੀ ਇਹੋ ਹੀ ਆ ਵੀ ਚਲੋ ਪ੍ਰਮਾਤਮਾ ਉਹਨਾਂ ਨੂੰ ਹੌਸਲਾ ਬਲ ਬਖਸ਼ੇ।
ਬਿਲਕੁਲ ਜੀ, ਬਿਲਕੁਲ। ਹੂੰ ਹੂੰ ਹੂੰ
ਹੋਈ ਤੇ ਬਹੁਤ ਜ਼ਿਆਦਾ ਮਾੜੀ ਗੱਲ ਆ ਉਹਨਾਂ ਨਾਲ।
ਹੂੰ ਹੂੰ,
ਤੇ ਚਲੋ ਅਸੀਂ ਵੀ ਉਹਨਾਂ ਦੇ ਨਾਲ ਦੁੱਖ ਪ੍ਰਗਟ ਕਰਦੇ ਹਾਂ।
ਜੀ ਜੀ ਬਹੁਤ ਮਾੜੀ ਗੱਲ।
ਤੇ ਮਾੜੀ ਗੱਲ ਆ, ਬਹੁਤ ਜ਼ਿਆਦਾ ਨਿੰਦਣਯੋਗ ਗੱਲ ਆ।
ਦੇਖੋ ਜੀ ਰਜਿੰਦਰ ਜੀ, ਉਹ ਮਤਲਬ ਚੌਦਾਂ ਸਾਲ ਦਾ ਬੱਚਾ ਹੋਵੇ, ਅਜੇ ਇੱਕ ਕਿਸਮ ਦਾ ਮਤਲਬ ਜਿੱਦਾਂ ਕੋਈ ਫੁੱਲ ਫੁੱਟਦਾ ਨਾ, ਇਸੇ ਤਰ੍ਹਾਂ ਜੇ ਮਤਲਬ ਫੁੱਟ ਰਿਹਾ ਸੀ, ਅਜੇ ਬੜਾ ਮਤਲਬ ਉਹਨੇ ਆਪਣੀ ਬੜੀ ਦੂਰ ਤੱਕ ਜਾਣਾ ਸੀਗਾ।
ਹੂੰ ਹਾਂਜੀ ਹਾਂਜੀ ਬਿਲਕੁਲ ਬਿਲਕੁਲ।
ਜਿਸ ਤਰ੍ਹਾਂ ਮਤਲਬ ਸਾਥੀ ਸੁਥੀ ਉਹਨਾਂ ਦੇ ਦੱਸਦੇ ਨੇ ਵੀ ਮੁੰਡਾ ਬੜਾ ਹੋਣਹਾਰ ਸੀਗਾ ਤੇ ਬੜਾ ਇੰਟਰਸਟ ਰੱਖਦਾ ਸੀ।
ਹੂੰ ਹਾਂਜੀ। ਹੂੰ
ਤੇ ਚੌਦਾਂ ਸਾਲ ਦੀ ਉਮਰ ਕੀ ਹੈ, ਤੇ ਦੇਖੋ ਤਿੰਨਾਂ ਭੈਣਾਂ ਦਾ ਇਕੱਲਾ ਭਰਾ, ਠੀਕ ਹੈ, ਤੇ ਉਹ ਜ਼ਾਲਮ ਜਿਹੜੇ ਆਏ ਪਤਾ ਨਹੀਂ ਕਿੱਥੋਂ ਹੋਣੀ ਬਣ ਕੇ ਆ ਗਏ ਤੇ ਵਿਚਾਰੇ ਨੂੰ ਥਾਂ ਤੇ ਢਹਿ ਢੇਰੀ ਕਰ ਦਿੱਤਾ ਤੇ ਸਾਰੇ ਪਰਿਵਾਰ ਦੇ ਵਿੱਚ ਮਾਤਮ ਛਾ ਗਿਆ।
ਹੂੰ
ਤੇ ਬੜਾ ਦੁੱਖ ਲੱਗਾ ਇਸ ਗੱਲ ਨੂੰ ਸੁਣ ਕੇ ਤੇ ਦੇਖ ਕੇ ਵੀ ਇਹ ਯਾਰ ਕੀ ਹੋ ਗਿਆ, ਠੀਕ ਹੈ। ਤੇ ਉਹ ਸਰਕਾਰਾਂ ਨੂੰ ਚਾਹੀਦਾ ਵੀ ਇਸ ਮਤਲਬ ਜਿਹੜੀ ਚੀਜ਼ ਚੱਲ ਰਹੀ ਹੈ ਗਰਾਊਂਡ ਦੇ ਵਿੱਚ, ਉਹਨਾਂ ਵੱਲ ਖਿਆਲ ਕਰਨ ਦਾ ਵੀ ਜ਼ਰੂਰ ਖਿਆਲ ਦਿਓ।
ਬਿਲਕੁਲ ਬਿਲਕੁਲ।
ਵੇਖੋ ਇੱਕ ਪਾਸੇ ਤੇ ਆਪਾਂ ਕਹਿ ਰਹੇ ਆ ਵੀ ਹਾਂ ਜੀ ਨਸ਼ਾ ਮੁਕਤ ਕਰ ਦੇਣਾ ਪੰਜਾਬ ਨੂੰ ਸਾਰਾ, ਠੀਕ ਆ, ਤੇ ਤੁਸੀਂ ਜਿਹੜੇ ਉਹ ਮਤਲਬ ਖੇਡਾਂ ਵੱਲ ਧਿਆਨ ਦਿਓ, ਸਰਕਾਰ ਤੁਹਾਡੇ ਨਾਲ ਆ।
ਹਾਂਜੀ ਹਾਂਜੀ। ਹੂੰ ਹੂੰ
ਤੇ ਫਿਰ ਮਤਲਬ ਸਾਡਾ ਸਰਕਾਰਾਂ ਦਾ ਫਰਜ਼ ਬਣਦਾ ਵਾ ਵੀ ਆਪਾਂ ਕਿਸੇ ਨਾ ਕਿਸੇ ਤਰੀਕੇ ਨਾਲ ਇਹਨਾਂ ਦਾ ਜਿਹੜਾ ਨਾ ਉਹ ਮਨੋਬਲ ਕਿਸੇ ਤਰੀਕੇ ਨਾਲ ਡਿੱਗਣ ਨਾ ਦੇਈਏ, ਇਹਨਾਂ ਨੂੰ ਉਤਸ਼ਾਹ ਦੇਈਏ ਤੇ ਇਹਨਾਂ ਦਾ ਸਾਥ ਦੇਈਏ, ਠੀਕ ਆ।
ਬਿਲਕੁਲ ਬਿਲਕੁਲ। ਹਾਂ।
ਇਹ ਨਾ ਹੋਵੇ ਜਿੱਦਾਂ ਸੰਦੀਪ ਅੰਬੀਆ ਜੀ ਨੂੰ, ਠੀਕ ਆ, ਉਹ ਵੇਖੋ ਕਿੱਦਾਂ ਗੋਲੀਆਂ ਮਾਰ ਕੇ ਉੱਥੇ ਗਰਾਊਂਡ ਦੇ ਵਿੱਚ ਢਹਿ ਢੇਰੀ ਕਰ ਦਿੱਤਾ, ਉਦੋਂ ਸਾਰਾ ਪੰਜਾਬ ਰੋਇਆ, ਠੀਕ ਆ।
ਹੂੰ ਬਿਲਕੁਲ।
ਤੇ ਹੁਣ ਵੀ ਜ਼ਿਆਦਾ ਸਾਰਾ ਪੰਜਾਬ ਮਤਲਬ ਇਹ ਬੱਚੇ ਨੂੰ ਦੇਖ ਕੇ ਬੜਾ, ਠੀਕ ਆ, ਬਹੁਤ ਹੀ ਮਾੜੀ ਗੱਲ ਹੋਈ ਆ।
ਬਹੁਤ ਬਹੁਤ ਮਾੜੀ ਗੱਲ ਆ।
ਇਹ ਸਰਕਾਰਾਂ ਨੂੰ ਚਾਹੀਦਾ ਵੀ ਕੋਈ ਨਾ ਕੋਈ ਇੱਕ ਜਿਹੜਾ ਉੱਚ ਕਦਮ ਚੁੱਕਣਾ ਤੇ ਜਿਹਦੇ ਨਾਲ ਇਹ ਮਤਲਬ ਗੈਂਗਸਟਰਾਂ ਨੂੰ ਠੱਲ ਪੈ ਜੇ, ਨਸ਼ੇ ਨੂੰ ਠੱਲ ਪੈ ਜੇ, ਠੀਕ ਆ।
ਹੂੰ
ਤੇ ਜੇ ਆਪਾਂ ਸਰਕਾਰਾਂ ਇਹ ਕਦਮ ਚੁੱਕਣਗੀਆਂ ਤੇ ਫਿਰ ਇਹ ਰਜਿੰਦਰ ਜੀ ਗਰਾਊਂਡ ਦੇ ਵਿੱਚ ਜਾਊਗਾ, ਨਹੀਂ ਤੇ ਮਤਲਬ ਏਦਾਂ ਮਨੋਬਲ ਲੋਕਾਂ ਦਾ ਡਿੱਗਦਾ ਜਾਊਗਾ ਤੇ ਲੋਕੀ ਗਰਾਊਂਡਾਂ ਵੱਲ ਵੀ ਨਹੀਂ ਧਿਆਨ ਕਰਨਗੇ ਫਿਰ, ਠੀਕ ਹੈ।
ਹੂੰ ਹੂੰ ਬਿਲਕੁਲ ਬਿਲਕੁਲ।
ਤੇ ਇਸ ਕਰਕੇ ਮੈਂ ਚਾਹੁੰਦਾ ਵੀ ਚਲੋ ਸਰਕਾਰਾਂ ਜਿਹੜੀਆਂ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਇਹ ਖਿਡਾਰੀਆਂ ਦਾ ਖਿਆਲ ਰੱਖਣ ਤੇ ਖਿਡਾਰੀਆਂ ਨੂੰ ਉਤਸ਼ਾਹ ਦੇਣ ਤੇ ਉਹਨਾਂ ਦਾ ਗਰਾਊਂਡ ਦੇ ਵਿੱਚ ਕੋਈ ਨਾ ਕੋਈ ਮਤਲਬ ਇੱਦਾਂ ਹੀਲਾ ਵਸੀਲਾ ਕਰਕੇ ਤੇ ਉਹਨਾਂ ਦੀ ਰਾਖੀ ਜ਼ਰੂਰ ਕਰਨ ਤੇ ਜਿਹਦੇ ਨਾਲ ਖਿਡਾਰੀਆਂ ਨੂੰ ਵੀ ਉਤਸ਼ਾਹ ਮਿਲੇ ਤੇ ਉਹਨਾਂ ਨੂੰ ਪ੍ਰੇਰਨਾ ਮਿਲੇ ਤੇ ਸਾਡੇ ਖਿਡਾਰੀ ਵੀ, ਠੀਕ ਆ।
ਹਾਂਜੀ। ਬਿਲਕੁਲ ਜੀ।
ਖਿਡਾਰੀਆਂ ਨੂੰ ਅੱਜ ਕੱਲ੍ਹ ਦੇਖੋ ਸਰਕਾਰ ਨੇ ਜਿੱਦਾਂ ਕਿਹਾ ਤਾ ਵੀ ਅਸੀਂ ਤੁਸੀਂ ਮਤਲਬ ਜਿਹੜਾ ਵੀ ਫਸਟ ਨੰਬਰ ਤੇ ਆਵੇਗਾ ਜਾਂ ਵਧੀਆ ਕੋਈ ਖੇਡ ਖੇਡੇਗਾ ਤੇ ਆਪਾਂ ਉਹਨੂੰ ਨੌਕਰੀ ਵੀ ਦੇਵਾਂਗੇ, ਠੀਕ ਆ।
ਹਾਂਜੀ। ਹੂੰ ਹੂੰ
ਤੇ ਨੌਕਰੀਆਂ ਤਾਂ ਹੀ ਆਪਾਂ ਸਰਕਾਰ ਦੇਊਗੀ ਜੇ ਗਰਾਊਂਡ ਦੇ ਵਿੱਚ ਚੰਗਾ ਖੇਡੂਗਾ ਤੇ ਬੱਚਾ ਵੀ ਤਾਂ ਹੀ ਖੇਡੂਗਾ ਜੇ ਸਰਕਾਰ ਉਹਨਾਂ ਦਾ ਸਾਥ ਦੇਊਗੀ।
ਹੂੰ ਹੂੰ
ਸੋ ਮੇਰੀ ਬੇਨਤੀ ਹੈ ਕਿ ਇੱਕ ਤੇ ਜਿੱਦਾਂ ਰਜਿੰਦਰ ਸਿੰਘ ਨੇ ਦੇਖਿਆ ਦੱਸਿਆ ਵੀ ਪਰਿਵਾਰ ਨਾਲ ਸਾਡੀ ਬਹੁਤ ਹਮਦਰਦੀ ਆ ਕਿ ਜਿਹੜਾ ਇਹ ਮੰਦਭਾਗੀ ਘਟਨਾ ਵਾਪਰੀ ਆ, ਤੇ ਸਰਕਾਰ ਨੂੰ ਵੀ ਅਸੀਂ ਬੇਨਤੀ ਕਰਦੇ ਆ ਕਿ ਜਿਹੜੀਆਂ ਉਹ ਮਤਲਬ ਪਰਿਵਾਰ ਹੈ ਉਹਨਾਂ ਦਾ ਜਿਹੜਾ ਕੋਈ ਹੋਣਹਾਰ ਬੱਚਾ ਹੈ ਜਿੱਦਾਂ ਦੀ ਵੀ ਹੋਵੇ, ਉਹਨੂੰ ਨੌਕਰੀ ਜ਼ਰੂਰ ਦੇਣੀ ਚਾਹੀਦੀ ਹੈ, ਕੋਈ ਨਾ ਕੋਈ ਸਹੂਲਤ ਉਹਨਾਂ ਨੂੰ ਦੇਣੀ ਚਾਹੀਦੀ ਹੈ ਜਿਹਦੇ ਨਾਲ ਉਹਨਾਂ ਦਾ ਉਤਸ਼ਾਹ ਜਿਹੜਾ ਬਣਿਆ ਰਹੇ।
ਬਿਲਕੁਲ। ਬਿਲਕੁਲ।
ਵੇਖੋ, ਬੱਚੇ ਨੂੰ ਆਪਾਂ ਮੋੜ ਤੇ ਨਹੀਂ ਸਕਦੇ, ਪਰ ਚਲੋ ਕਿਸੇ ਤਰੀਕੇ ਨਾਲ ਚਲੋ ਉਹਨਾਂ ਦਾ ਜਿਹੜਾ ਉਹ ਮਤਲਬ ਪਰਿਵਾਰ ਜਿਹੜਾ ਨਾ ਘਾਟਾ ਪੂਰਾ।
ਘਾਟਾ ਪੂਰਾ ਹੋ ਸਕੇ। ਚਲੋ ਉਹ ਤੇ ਜਿਹੜਾ ਹੁਣ ਹੋ ਗਿਆ ਉਹਨਾਂ ਨਾਲ ਹਾਦਸਾ, ਉਹ ਤੇ ਪੂਰਾ ਨਹੀਂ ਹੋ ਸਕਦਾ ਘਾਟਾ, ਪਰ ਫਿਰ ਵੀ ਜੋ ਸਰਕਾਰਾਂ ਉਹਨਾਂ ਦੀ ਹੈਲਪ ਕਰ ਸਕਦੀਆਂ ਨੇ, ਵੱਧ ਤੋਂ ਵੱਧ ਕਰਨ, ਉਹਨਾਂ ਦਾ ਸਾਥ ਦੇਣ।
ਬਿਲਕੁਲ ਜੀ, ਬਿਲਕੁਲ। ਹਾਂ, ਬਿਲਕੁਲ, ਵੱਧ ਤੋਂ ਵੱਧ ਕਰਨ, ਸਾਥ ਦੇਣ ਜੀ, ਠੀਕ ਹੈ। ਤੇ ਸਾਡੇ ਵੱਲੋਂ ਵੀ ਮਤਲਬ ਉਹਨਾਂ ਨਾਲ, ਪਰਿਵਾਰ ਦੇ ਨਾਲ ਹਮਦਰਦੀ ਹੈ ਤੇ ਸਾਨੂੰ ਦੋਵਾਂ ਨੂੰ ਦਿਓ ਇਜਾਜ਼ਤ ਤੇ ਦਰਸ਼ਕਾਂ ਨੂੰ ਬੇਨਤੀ ਹੈ ਕਿ ਸਾਨੂੰ ਇਸੇ ਤਰ੍ਹਾਂ ਆਪਣਾ ਪ੍ਰੇਮ, ਪਿਆਰ, ਉਤਸ਼ਾਹ ਬਖਸ਼ਦੇ ਰਹੋ ਤੇ ਸਾਨੂੰ ਦਿਓ ਛੁੱਟੀਆਂ। ਸਾਡੇ ਦੋਵਾਂ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।